ਅੰਮ੍ਰਿਤਮਈ ਕੀਰਤਨ ਸਰਵਣ ਕਰਦੇ ਹੋਏ ਪਰਮਾਤਮਾ ਦੇ ਨਾਮ ਦੀ ਮਹਿਮਾ ਸਰਵਣ ਕਰ ਰਹੇ ਸੀ। ਔਰ ਜਿਹੜੇ ਮਨ ਨਾਮ ਦੇ ਨਾਲ ਜੁੜ ਜਾਂਦੇ ਨੇ, ਉਹਨਾਂ ਦੀ ਪ੍ਰੀਤ, ਉਹਨਾਂ ਦਾ ਪਿਆਰ ਨਿਰੰਕਾਰ ਦੇ ਨਾਲ ਪੈ ਜਾਂਦਾ ਹੈ, ਤੇ ਜਿਸ ਨੂੰ ਸੱਚੀ ਮੁਹੱਬਤ ਕਹਿੰਦੇ ਨੇ। ਦਿਲੋਂ ਮੁਹੱਬਤ ਜਿਨ ਸੇਈ ਸੱਚਿਆ। ਹੁਣ ਜਦੋਂ ਮਨ ਮਾਇਆ ਦਾ ਦੇਸ਼ ਹੈ, ਆ ਜਿਹੜੇ 9 ਦਰਵਾਜ਼ੇ ਨੇ, ਇਹ ਜਿਹੜੇ 9 ਦਰ ਨੇ, ਜਦੋਂ ਮਨ ਇਹਨਾਂ ਨੂੰ ਛੱਡ ਕੇ ਜਿੱਥੇ ਪਰਮਾਤਮਾ ਦਾ ਸ਼ਬਦ ਚੱਲ ਰਿਹਾ ਹੈ ਉਸ ਦਰ ਦੇ ਉੱਪਰ ਕੇ ਬੈਠ ਜਾਂਦਾ ਹੈ, ਤਾਂ ਅੰਦਰੋਂ ਫਿਰ ਪਰਮੇਸ਼ਰ ਦੇ ਨਾਲ, ਪਰਮਾਤਮਾ ਦੇ ਨਾਲ ਅੰਦਰੋਂ ਫਿਰ ਸੱਚਾ ਪਿਆਰ ਪੈਂਦਾ ਹੈ। ਉਸ ਨੂੰ ਗੁਰਬਾਣੀ ਦੇ ਵਿੱਚ ਲਿਵ ਕਹਿੰਦੇ ਨੇ। ਲਿਵ ਹੁੰਦਾ ਹੈ ਪਿਆਰ, ਤੇ ਜਦੋਂ ਮਨ ਦੀ ਲਿਵ ਸ਼ਬਦ ਨਾਲ ਜੁੜ ਜਾਂਦੀ ਹੈ, ਉਸ ਨੂੰ ਕਹਿੰਦੇ ਨੇ ਅੰਦਰ ਸੱਚਾ ਨੇਹੁ ਲਾਇਆ ਪ੍ਰੀਤਮ ਆਪਣੇ। ਹੁਣ ਜੋ ਸੱਚ ਹੈ, ਪਰਮਾਤਮਾ ਹੈ, ਪ੍ਰੀਤਮ ਹੈ, ਨਿਰੰਕਾਰ ਹੈ, ਉਹ ਇਸ ਨਿਜ ਮਹਿਲ ਦੇ ਵਿੱਚ ਬੈਠੇ ਹੋਏ ਨੇ, ਜਿਸ ਨੂੰ ਨਿਜ ਘਰ, ਥਿਰ ਘਰ, ਸਹਿਜ ਘਰ ਕਿਹਾ ਹੈ। ਹੁਣ ਉਹਦੇ ਨਾਲ ਪਿਆਰ ਤਾਂ ਹੀ ਪੈ ਸਕਦਾ ਹੈ ਜੇ ਮਨ ਵੀ ਉਸ ਨਿਜ ਘਰ ਦੇ ਵਿੱਚ ਜਾਏਗਾ, ਉਸ ਦਰ ਤੇ ਜਾਏਗਾ, ਤਾਂ ਉਸ ਨੂੰ ਸੱਚਾ ਪਿਆਰ ਆਖਦੇ ਨੇ।
ਪਾਤਸ਼ਾਹ ਦਾ ਤੁਸੀਂ ਸਰਵਣ ਕਰ ਰਹੇ ਸੀ, ਮੁਹੱਬਤ ਤੇ ਤਨ ਮਨ ਵਸੇ। ਜਦੋਂ ਅੰਦਰੋਂ ਪਰਮੇਸ਼ਰ ਦੇ ਨਾਮ ਨਾਲ ਇਹ ਮਨ ਦੀ ਲਿਵ ਜੁੜ ਜਾਂਦੀ ਹੈ ਤਾਂ ਇਥੋਂ ਪਿਆਰ ਸ਼ੁਰੂ ਹੁੰਦਾ ਹੈ। ਇਥੋਂ ਹੀ ਪਰਮੇਸ਼ਰ ਦੇ ਦਰਸ਼ਨਾਂ ਦੀ ਤੜਫ ਅੰਦਰ ਪੈਦਾ ਹੁੰਦੀ ਹੈ, ਕਿਉਂਕਿ ਜੇ ਪਿਆਰ ਨਹੀਂ ਅੰਦਰ ਤੜਫ ਨਹੀਂ ਪੈਦਾ ਹੁੰਦੀ, ਤੇ ਜੇ ਤੜਫ ਨਹੀਂ ਤੇ ਫਿਰ ਉਹਦੀ ਗੱਲ ਵੀ ਸੁਣਨ ਨੂੰ ਚੰਗੀ ਨਹੀਂ ਲੱਗਦੀ। ਹੁਣ ਜਿਹੜੇ ਮਨ ਇਸ ਮਾਇਆ ਦੇ ਘਰ ਵਿੱਚ ਹੁੰਦੇ ਨੇ, ਆ ਜਿਹੜਾ ਸਰੀਰ ਹੈ ਇਸ ਨੂੰ ਮਾਇਆ ਆਖਦੇ ਨੇ। ਜਿਹੜਾ ਮਨ ਇਸ ਮਾਇਆ ਦੇ ਦਾਇਰੇ ਦੇ ਵਿੱਚ ਵਿਚਰਦਾ ਪਿਆ ਹੈ, ਉਸ ਦਾ ਜਿਹੜਾ ਧਿਆਨ ਹੈ ਮਾਇਆ ਦੇ ਤਿੰਨਾਂ ਗੁਣਾਂ ਦੇ ਵਿੱਚ ਰਹਿੰਦਾ ਹੈ, ਤੇ ਤਿੰਨਾਂ ਗੁਣਾਂ ਦੇ ਵਿੱਚ ਹੈ ਰਜੋ ਗੁਣ ਹੈ, ਜਿਸ ਵਿੱਚ ਮਨ ਦੇ ਅੰਦਰ ਤ੍ਰਿਸ਼ਨਾਵਾਂ ਪੈਦਾ ਰਹਿੰਦੀਆਂ ਨੇ। ਤ੍ਰਿਸ਼ਨਾਵਾਂ ਦੇ ਅਧੀਨ ਜਿਹੜਾ ਮਨ ਹੈ ਉਹ ਸੰਸਾਰੀ ਚੀਜ਼ਾਂ ਦੇ ਨਾਲ ਜੁੜਿਆ ਰਹਿੰਦਾ ਹੈ। ਹੌਲੀ ਹੌਲੀ ਉਹ ਕੋਈ ਤਮੋ ਗੁਣ ਤੇ ਚਲਾ ਜਾਂਦਾ ਹੈ। ਤਮੋ ਗੁਣ ਤੇ ਮਨ ਦੇ ਅੰਦਰ ਲੋਭ ਦੀ ਲਹਿਰ ਆ ਜਾਂਦੀ ਹੈ, ਹੋਰ ਕਈ ਪ੍ਰਕਾਰ ਦੇ ਵਿਚਾਰ ਆ ਜਾਂਦੇ ਨੇ। ਇਸੇ ਤਰ੍ਹਾਂ ਇਹ ਜਿਹੜਾ ਮਨ ਹੈ ਜੇ ਤ੍ਰਿਸ਼ਨਾਵਾਂ ਦੇ ਵਿੱਚ ਘਿਰਿਆ ਹੋਇਆ ਹੈ, ਲੋਭ ਦੇ ਵਿੱਚ ਹੈ, ਤਾਂ ਇਸ ਦੇ ਕੋਲ ਪਰਮਾਤਮਾ ਦੀ ਗੱਲ ਕਰੋ ਇਹਨੂੰ ਚੰਗੀ ਨਹੀਂ ਲੱਗਦੀ, ਇਹਦੇ ਅੰਦਰ ਤੜਫ ਨਹੀਂ। ਇਸ ਕਰਕੇ ਬਹੁਤੇ ਮਨ ਐਸੇ ਜਦੋਂ ਗੁਰੂ ਕੋਲ ਵੀ ਆਉਂਦੇ ਨੇ ਤੇ ਗੁਰੂ ਦੇ ਕੋਲ ਆ ਕੇ ਮੱਥਾ ਟੇਕਦੇ ਨੇ, ਹੱਥ ਜੋੜਦੇ ਨੇ, ਪਰ ਪਰਮਾਤਮਾ ਦੇ ਦਰਸ਼ਨਾਂ ਦੀ ਤਾਂਘ ਨਹੀਂ। ਉਹ ਇਹ ਨਹੀਂ ਬੇਨਤੀ ਕਰਦੇ ਕਿ ਕਿਸ ਤਰ੍ਹਾਂ ਮਿਲੇਗਾ, ਪਰਮੇਸ਼ਰ ਕਿੱਥੇ ਹੈ। ਉਹਨਾਂ ਦੇ ਮਨ ਵਿੱਚ ਸਿਰਫ ਇਹੋ ਹੁੰਦਾ ਹੈ, ਮੈਨੂੰ ਆਹ ਚੀਜ਼ ਮਿਲ ਜੇ, ਆਹ ਚੀਜ਼ ਮਿਲ ਜੇ। ਵੇਖਣ ਨੂੰ ਲੱਗਦਾ ਹੈ ਵੀ ਬੜੇ ਧਾਰਮਿਕ ਨੇ, ਇਹ ਬੜੇ ਰੱਬ ਨੂੰ ਮੰਨਣ ਵਾਲੇ ਨੇ, ਪਰ ਰੱਬ ਨੂੰ ਨਹੀਂ ਮੰਨਦੇ, ਉਹ ਚੀਜ਼ਾਂ ਨੂੰ ਮੰਗਦੇ ਨੇ। ਤੇ ਉਹਨਾਂ ਬਾਰੇ ਬਾਣੀ 'ਚ ਦੱਸਦੇ ਨੇ, ਪਾਤਸ਼ਾਹ ਕਹਿੰਦੇ, ਫਰੀਦਾ ਜੇ ਲੱਭ ਤਾਂ ਨੇਹੁ ਕਿਹਾ, ਜੇ ਲੱਭ ਤਾਂ ਕੂੜਾ ਨੇਹ। ਹੁਣ ਤੁਸੀਂ ਵੀ ਵਿਚਰਦੇ ਹੋ ਇੱਕ ਦੂਜੇ ਦੇ ਨਾਲ, ਤੇ ਜੇ ਕੋਈ ਤੁਹਾਡਾ ਸਤਿਕਾਰ ਕਰਨ ਦੀ ਬਜਾਏ ਸਿਰਫ ਦੁਨਿਆਵੀ ਤੁਹਾਡੇ ਪਦਾਰਥਾਂ ਤੱਕ ਸੀਮਿਤ ਹੋਵੇ, ਉਹਨੂੰ ਸੱਚਾ ਪਿਆਰ ਨਹੀਂ ਕਹਿੰਦੇ। ਇਸੇ ਤਰ੍ਹਾਂ ਜਿਹੜਾ ਮਨ ਇਸ ਤ੍ਰਿਸ਼ਨਾ ਦੇ ਅਧੀਨ ਹੈ, ਲੋਭ ਦੀ ਲਹਿਰ ਵਿੱਚ ਹੈ, ਆਉਂਦਾ ਜ਼ਰੂਰ ਹੈ, ਹੱਥ ਜੋੜਦਾ ਹੈ, ਅੱਖਾਂ ਬੰਦ ਕਰਦਾ ਹੈ, ਉਹਦਾ ਧਿਆਨ ਕਿੱਥੇ ਚਲਾ ਗਿਆ? ਪਾਤਸ਼ਾਹ ਕਹਿੰਦੇ ਨੇ, ਠਾਕੁਰ ਛੋੜ ਦਾਸੀ ਕੋ ਸਿਮਰੇ। ਉਹ ਠਾਕੁਰ ਜਿਹੜਾ ਪਰਮਾਤਮਾ ਹੈ, ਉਹਦੀ ਗੱਲ ਨਹੀਂ ਕਰਦਾ, ਗੁਰੂ ਨੂੰ ਕਦੀ ਬੇਨਤੀ ਨਹੀਂ ਕਰਦਾ ਕਿ ਮੈਂ ਪਰਮੇਸ਼ਰ ਨੂੰ ਮਿਲਣਾ ਹੈ। ਕਹਿੰਦੇ ਠਾਕੁਰ ਛੋੜ ਦਾਸੀ ਕੋ ਸਿਮਰੇ, ਮਨਮੁਖ ਅੰਧ ਅਗਿਆਨਾ, ਹਰ ਕੀ ਭਗਤ ਕਰੇ ਤਿਨ ਨਿੰਦੇ, ਨਿਗੁਰਾ ਪਸ਼ੂ ਸਮਾਨਾ। ਹੁਣ ਉਹਦਾ ਜਿਹੜਾ ਧਿਆਨ ਹੈ ਮਾਇਆ ਦੇ ਦਾਇਰੇ ਵਿੱਚ ਰਹਿੰਦਾ ਹੈ, ਤੇ ਮਾਇਆ ਦੇ ਦਾਇਰੇ ਵਿੱਚ ਰਹਿਣ ਕਰਕੇ ਪਰਮਾਤਮਾ ਦੇ ਨਾਲ ਪਿਆਰ ਨਹੀਂ ਪੈਂਦਾ। ਆਹ ਹੁਣ ਤੁਸੀਂ ਦੇਖਣਾ ਹੈ ਨਾਲ ਨਾਲ, ਆ ਜਿਹੜਾ ਮਨ ਇਸ ਮਾਇਆ ਦੇ ਦਾਇਰੇ ਦੇ ਵਿੱਚ ਹੀ ਹੈ, ਰਜੋਗੁਣ। ਇਸ ਰਜੋਗੁਣ ਤੋਂ ਇੱਕ ਰਸਤਾ ਚੱਲਦਾ ਹੈ ਜਿਸ ਨੂੰ ਲਿਵ ਦਾ ਰਸਤਾ ਕਹਿੰਦੇ ਨੇ। ਇੱਕ ਰਸਤਾ ਹੈ ਜਿਸ ਨੂੰ ਧਾਤ ਦਾ ਰਸਤਾ ਕਹਿੰਦੇ ਨੇ। ਹੁਣ ਜਿਹੜਾ ਧਾਤ ਦਾ ਰਸਤਾ ਹੈ, ਆਮ ਜਿਹੜਾ ਜੀਵ ਹੈ ਉਹਦਾ ਮਨ ਧਾਤ ਦੇ ਰਸਤੇ ਤੇ ਚੱਲਦਾ ਹੈ। ਇਹ ਦੋ ਰਸਤੇ ਹੁੰਦੇ ਨੇ, ਇੱਕ ਲਿਵ, ਇੱਕ ਧਾਤ। ਲਿਵ ਦਾ ਰਸਤਾ ਹੈ ਜਦੋਂ ਅਸੀਂ ਗੁਰੂ ਦੇ ਕੋਲ ਆਉਣਾ ਤੇ ਗੁਰੂ ਨੂੰ ਬੇਨਤੀ ਕਰਨੀ ਹੁੰਦੀ ਹੈ ਵੀ ਕਿਸ ਤਰ੍ਹਾਂ ਪਰਮੇਸ਼ਰ ਦੇ ਨਾਲ ਮਿਲਿਆ ਜਾ ਸਕਦਾ ਹੈ, ਵੀ ਉਹ ਪਾਰ ਬ੍ਰਹਮ ਪਰਮਾਤਮਾ ਕਿੱਥੇ ਵਸਦਾ ਹੈ, ਇਹ ਅਸੀਂ ਪੁੱਛਣਾ ਹੁੰਦਾ ਹੈ। ਤੇ ਕੀ ਪੁੱਛਣਾ ਹੈ? ਨਾਨਕ ਪੂਛ ਚੱਲੋ ਗੁਰ ਆਪਣੇ, ਜਹ ਪ੍ਰਭ ਤਹ ਜਾਈਏ। ਹੁਣ ਆ ਕੇ ਗੁਰੂ ਨੂੰ ਬੇਨਤੀ ਕੀਤੀ, ਕਿਰਪਾ ਕਰੋ ਕਿ ਦੱਸੋ ਪਾਰ ਬ੍ਰਹਮ ਪਰਮਾਤਮਾ ਕਿਵੇਂ ਮਿਲਿਆ ਜਾ ਸਕਦਾ ਹੈ।
ਤੇ ਗੁਰੂ ਦੱਸਦਾ ਹੈ ਕਿ ਉਹ ਜਿਹੜਾ ਪਾਰਬ੍ਰਹਮ ਹੈ, ਪਰਮਾਤਮਾ ਹੈ, ਉਹ 9 ਦਰਾਂ ਤੋਂ ਉੱਪਰ 10ਵੇਂ ਦਵਾਰ ਦੇ ਵਿੱਚ ਹੈ। ਹੁਣ 10ਵੇਂ ਦਵਾਰ ਵਿੱਚ ਤੁਸੀਂ ਜਾਣਾ ਚਾਹੁੰਦੇ ਹੋ ਤੇ ਗੁਰੂ ਦੱਸਦਾ ਹੈ ਕਿ ਤੁਸੀਂ ਸਿਮਰਨ ਕਰਦੇ ਕਰਦੇ ਇਹਨਾਂ 9 ਦਰਾਂ ਨੂੰ ਬੰਦ ਕਰ ਦਿਓ। ਜਦੋਂ ਅਸੀਂ ਸਿਮਰਨ ਕਰਦੇ ਇਹ ਸਾਡੇ 9 ਦਰ ਬੰਦ ਹੁੰਦੇ ਜਾਂਦੇ ਨੇ। ਇਹ ਜਿਹੜਾ ਮਨ ਆਪਣਾ ਸਹਿਜ ਅਵਸਥਾ ਦੇ ਵਿੱਚ ਆਉਣਾ ਸ਼ੁਰੂ ਹੋ ਜਾਂਦਾ ਹੈ, ਉਹਨੂੰ ਲਿਵ ਦਾ ਰਸਤਾ ਕਹਿੰਦੇ ਨੇ। ਜਿਸ ਹੁਣ ਤੁਸੀਂ ਸਿਮਰਨ ਕਰ ਰਹੇ ਸੀ ਤੇ ਗੁਰੂ ਦੱਸਦਾ ਹੈ ਕਿ ਤੁਸੀਂ ਆਹ ਰਸਤਾ ਛੱਡ ਦਿਓ ਧਾਤ ਦਾ, ਸਿਮਰਨ ਕਰੋ। ਸਿਮਰਨ ਕਰਦਿਆਂ ਕਰਦਿਆਂ ਇਹ ਸੁਰਤ 9 ਦਰਾਂ ਤੋਂ ਉੱਪਰ ਜਾਣ ਲੱਗ ਜਾਂਦੀ ਹੈ। ਉਸ ਵਕਤ ਮਨ ਲਿਵ ਦੇ ਰਸਤੇ ਤੇ ਚੱਲਦਾ ਹੈ। ਉਸ ਨੂੰ ਕਹਿੰਦੇ ਨੇ ਦੂਜੀ ਛੋੜ ਕੁਆਟੜੀ ਏਕ ਸਿਉ ਲਿਵ ਲਾਏ। ਜਦੋਂ ਅਸੀਂ ਸਿਮਰਨ ਕਰਦੇ 9 ਦਰ ਬੰਦ ਹੁੰਦੇ ਜਾਂਦੇ ਨੇ, ਸਹਿਜ ਪੈਦਾ ਹੁੰਦਾ ਹੈ, ਅਸੀਂ ਲਿਵ ਦੇ ਰਸਤੇ ਤੇ ਚੱਲ ਰਹੇ ਹਾਂ। ਲਿਵ ਦਾ ਰਸਤਾ ਕੀ ਹੈ? ਵਿਚਾਰਾਂ ਨੂੰ, ਫੁਰਨਿਆਂ ਨੂੰ ਛੱਡ ਕੇ ਸਹਿਜ ਦੇ ਵਿੱਚ ਆਉਣਾ। ਆਓ ਥੋੜ੍ਹਾ ਜਿਹਾ ਆਪਾਂ ਕੋਸ਼ਿਸ਼ ਕਰ ਲਈਏ, ਨਾਲ ਤੁਹਾਨੂੰ ਪਤਾ ਲੱਗਦਾ ਰਹੇਗਾ। ਇਹ ਸਰੀਰ ਨੂੰ ਢਿੱਲਿਆਂ ਛੱਡਣਾ ਹੈ ਬਿਲਕੁਲ। ਜਿਸ ਤਰ੍ਹਾਂ ਸਵਾਸ ਅੰਦਰ ਨੂੰ ਜਾਂਦਾ, ਬੋਲਣਾ ਵਾਹ, ਇਹਨੂੰ ਸੁਣਨਾ, ਸਾਰੇ ਖਿਆਲ ਬੰਦ ਹੋਣਗੇ। ਇਧਰਲੇ ਖਿਆਲ ਬੰਦ ਕਰਨੇ ਨੇ, ਸਹਿਜ ਵਿੱਚ ਧਿਆਨ ਲਾਉਣਾ ਹੈ। ਇਹਨੂੰ ਲਿਵ ਦਾ ਰਸਤਾ ਕਹਿੰਦੇ ਨੇ। ਇਹ ਗੁਰਮੁਖ ਇਸ ਰਸਤੇ ਤੇ ਚੱਲਦੇ ਨੇ। ਮਹਾਰਾਜ ਕਹਿੰਦੇ ਨੇ ਗੁਰਮੁਖਾਂ ਦੀ ਅਵਸਥਾ ਸਾਇਰ ਸਪਤ ਭਰੇ ਜਲ ਨਿਰਮਲ, ਉਲਟੀ ਨਾਵ ਤਰਾਵੇ, ਬਾਹਰ ਜਾਤੋ ਠਾਕ ਰਹਾਵੇ, ਗੁਰਮੁਖ ਸਹਿਜ ਸਮਾਵੇ। ਆਓ ਆਪਾਂ ਸਾਰੇ ਥੋੜੇ ਚਿਰ ਲਈ ਅੱਖਾਂ ਬੰਦ ਕਰੋ, ਬਿਲਕੁਲ ਐਨ ਖਿਆਲ ਬੰਦ ਕਰ ਦਿਓ ਆਪਣੇ, ਕੋਈ ਚੇਤਾ ਨਾ ਰਵੇ ਕਿੱਥੇ ਬੈਠੇ ਹਾਂ। ਇਹ ਨਾ ਪਤਾ ਲੱਗੇ ਲਾਗੇ ਵੀ ਕੋਈ ਬੈਠਾ ਹੈ, ਪਤਾ ਨਹੀਂ ਲੱਗੇ ਵੀ ਇਸ ਹਾਲ ਦੇ ਵਿੱਚ ਬਾਹਰੋਂ ਲੋਕੀ ਵੇਖਣ ਵੀ ਅੰਦਰ ਜਦੋਂ ਆਉਣ ਤੇ ਪਤਾ ਲੱਗੇ ਵੀ ਇੰਨੇ ਜਣੇ ਬੈਠੇ ਨੇ। ਐਨ ਸਹਿਜ ਸ਼ਾਂਤੀ। ਵਾਹਿਗੁਰੂ ਗੁਰੂ ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਗੁਰੂ।